ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ। ਅੱਜ ਅਸੀਂ ਯਹੂਦੀ ਲੋਕਾਂ ਦੇ ਅ, ਬਹੁਤ ਲੰਬੇ ਤੇ ਕਈ ਵਾਰੀ ਗੁੰਝਲਦਾਰ ਇਤਿਹਾਸ ਤੇ ਇੱਕ ਡੂੰਘੀ ਨਜ਼ਰ ਮਾਰਾਂਗੇ।
ਹਾਂਜੀ।
ਸਾਡੇ ਕੋਲ ਕਈ ਸਰੋਤ ਨੇ, ਵਿਕੀਪੀਡੀਆ, ਕੁਝ ਅਕਾਦਮਿਕ ਪੇਪਰ, ਟਾਈਮਲਾਈਨਾਂ ਤੇ ਇੱਕ ਯੂਟਿਊਬ ਲੈਕਚਰ ਵੀ ਹੈਗਾ।
ਬਿਲਕੁਲ।
ਮਕਸਦ ਇਹ ਹੈ ਕਿ ਇਸ ਸਫ਼ਰ ਦੇ ਮੁੱਖ ਮੋੜਾਂ ਨੂੰ ਅ, ਸਮਝਿਆ ਜਾ ਸਕੇ।
ਹਾਂ, ਤੇ ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਜਿਹਾ ਪਿਛੋਕੜ ਦੇਖ ਲਈਏ। ਯਹੂਦੀ ਧਰਮ ਦੀਆਂ ਜੜ੍ਹਾਂ ਪੁਰਾਤਨ ਕਨਾਨ, ਯਾਨੀ ਅੱਜ ਦੇ ਇਜ਼ਰਾਈਲ ਵਾਲੇ ਇਲਾਕੇ ਵਿੱਚ ਨੇ, ਜਿੱਥੇ ਇਜ਼ਰਾਈਲੀ ਲੋਕ ਰਹਿੰਦੇ ਸਨ।
ਹਾਂਜੀ।
ਇਹ ਕਹਾਣੀ ਕੋਈ ਸਾਢੇ ਤਿੰਨ ਹਜ਼ਾਰ ਸਾਲ ਤੋਂ ਵੀ ਪੁਰਾਣੀ ਹੈ।
ਬਹੁਤ ਪੁਰਾਣੀ।
ਹਾਂ, ਤੇ ਇਸ ਵਿੱਚ ਡਾਇਸਪੋਰਾ, ਯਾਨੀ ਲੋਕਾਂ ਦਾ ਆਪਣੀ ਧਰਤੀ ਤੋਂ ਬਾਹਰ ਜਾ ਕੇ ਵਸਣਾ, ਉਹਦਾ ਬਹੁਤ ਵੱਡਾ ਰੋਲ ਰਿਹਾ।
ਅੱਛਾ।
ਯਹੂਦੀ ਸ਼ਬਦ ਤਾਂ ਖੈਰ ਬਾਅਦ ਚ ਆਇਆ, ਪਰ ਮੂਲ ਪਰੰਪਰਾ ਅਬਰਾਹਮ ਤੇ ਪਰਮੇਸ਼ਵਰ ਦੇ ਇਕਰਾਰਨਾਮੇ ਤੇ ਟਿਕੀ ਹੋਈ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ ਇਹਨਾਂ ਪੁਰਾਤਨ ਜੜ੍ਹਾਂ ਤੋਂ। ਅਬਰਾਹਮ ਦਾ ਇਕਰਾਰਨਾਮਾ ਤੇ ਖਾਸ ਕਰਕੇ ਉਹ ਮਿਸਰ ਤੋਂ ਕੂਚ ਵਾਲੀ ਕਹਾਣੀ। ਭਾਵੇਂ ਇਤਿਹਾਸਿਕ ਸਬੂਤ, ਜਿਵੇਂ ਤੁਸੀਂ ਕਿਹਾ, ਸ਼ਾਇਦ ਘੱਟ ਹੋਣ,
ਹਾਂ, ਬਹਿਸ ਦਾ ਵਿਸ਼ਾ ਹੈ ਉਹ।
ਪਰ ਪਛਾਣ ਲਈ ਤਾਂ ਇਹ ਬਹੁਤ ਜ਼ਰੂਰੀ ਹੈ, ਹਨਾ?
ਬਿਲਕੁਲ, ਬੁਨਿਆਦੀ ਥੰਮ ਹੈ, ਸੱਭਿਆਚਾਰਕ ਤੌਰ ਤੇ ਬਹੁਤ ਅਹਿਮ।
ਤੇ ਇਹੀ ਉਹ ਸਮਾਂ ਸੀ ਜਦੋਂ ਇਜ਼ਰਾਈਲੀ, ਹਿਬਰੂ, ਯਹੂਦੀ ਇਹ ਸ਼ਬਦ ਹੌਲੀ-ਹੌਲੀ ਬਣੇ।
ਹਾਂ, ਸ਼ਬਦਾਂ ਦਾ ਵਿਕਾਸ ਹੋਇਆ, ਪਰ ਜੇ ਪੁਰਾਤੱਤਵ ਦੀ ਗੱਲ ਕਰੀਏ ਤਾਂ ਉਹ ਜ਼ਿਆਦਾਤਰ ਕਨਾਨੀ ਜੜ੍ਹਾਂ ਵੱਲ ਇਸ਼ਾਰਾ ਕਰਦਾ ਹੈ।
ਅੱਛਾ।
ਮਤਲਬ ਮਿਸਰ ਤੋਂ ਕੋਈ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਨਿਕਲਣ ਦੇ ਠੋਸ ਸਬੂਤ ਉਹ ਘੱਟ ਮਿਲਦੇ ਨੇ।
ਤੇ ਸਭ ਤੋਂ ਪੁਰਾਣਾ ਬਾਹਰੀ ਜ਼ਿਕਰ ਕਿੱਥੇ ਮਿਲਦਾ ਫਿਰ?
ਉਹ ਹੈਗਾ ਮਰਨੇਪਤਾ ਸਟੇਲ, ਮਿਸਰ ਦਾ ਇੱਕ ਪੱਥਰ ਤੇ ਲਿਖਿਆ ਲੇਖ ਹੈ, ਲਗਭਗ ਬਾਰਾਂ ਸੌ ਈਸਾ ਪੂਰਵ ਦਾ।
ਬਾਰਾਂ ਸੌ ਈਸਾ ਪੂਰਵ।
ਹਾਂਜੀ, ਉੱਥੇ ਇਜ਼ਰਾਈਲ ਨਾਂ ਦੇ ਲੋਕਾਂ ਦਾ ਜ਼ਿਕਰ ਹੈ। ਇਹ ਪਹਿਲਾ ਗੈਰ ਬਾਈਬਲੀ ਸਬੂਤ ਮੰਨਿਆ ਜਾਂਦਾ।
ਠੀਕ ਹੈ। ਇਸ ਤੋਂ ਬਾਅਦ ਫਿਰ ਰਾਜਸ਼ਾਹੀ ਦਾ ਦੌਰ ਆਂਦਾ ਹੈ, ਡੇਵਿਡ, ਸੁਲੇਮਾਨ।
ਹਾਂ, ਉਹਨੂੰ ਸੁਨਹਿਰੀ ਯੁੱਗ ਵੀ ਕਹਿੰਦੇ ਨੇ।
ਤੇ ਸੁਲੇਮਾਨ ਨੇ ਪਹਿਲਾ ਮੰਦਰ ਬਣਵਾਇਆ ਲਗਭਗ ਨੌਂ ਸੌ ਸੱਤਰ ਈਸਾ ਪੂਰਵ ਚ।
ਬਿਲਕੁਲ, ਪਰ ਇਹ ਏਕਤਾ ਜ਼ਿਆਦਾ ਦੇਰ ਨਹੀਂ ਚੱਲੀ।
ਹਾਂ, ਰਾਜ ਵੰਡਿਆ ਗਿਆ।
ਹਾਂ, ਉੱਤਰ 'ਚ ਇਜ਼ਰਾਈਲ ਤੇ ਦੱਖਣ 'ਚ ਯਹੂਦਾ।
ਤੇ ਫਿਰ ਬਾਹਰੀ ਹਮਲੇ ਸ਼ੁਰੂ ਹੋ ਗਏ।
ਪਹਿਲਾਂ ਅਸ਼ੂਰੀ ਆਏ, ਉਹਨਾਂ ਨੇ ਉੱਤਰੀ ਰਾਜ ਖਤਮ ਕਰਤਾ ਕੋਈ ਸੱਤ ਸੌ ਬਾਈ ਈਪੂ ਦੇ ਆਸ-ਪਾਸ।
ਤੇ ਫਿਰ ਬੇਬੀਲੋਨੀ।
ਹਾਂ, ਫਿਰ ਬੈਬੀਲੋਨੀਆ ਨੇ ਦੱਖਣੀ ਰਾਜ ਯਹੂਦਾ ਨੂੰ ਜਿੱਤ ਲਿਆ ਤੇ ਪਹਿਲਾ ਮੰਦਰ ਢਾਹ ਦਿੱਤਾ ਪੰਜ ਸੌ ਸਤਾਸੀ ਈਸਵੀ ਪੂਰਵ 'ਚ।
ਓਹ।
ਇਸ ਨਾਲ ਬੈਬੀਲੋਨੀ ਗੁਲਾਮੀ ਸ਼ੁਰੂ ਹੋਈ ਤੇ ਇਹੀ ਮਤਲਬ ਯਹੂਦੀ ਡਾਇਸਪੋਰਾ ਦੀ ਅਸਲ ਸ਼ੁਰੂਆਤ ਸੀ।
ਇਹ ਤਾਂ ਬਹੁਤ ਵੱਡਾ ਝਟਕਾ ਹੋਏਗਾ।
ਬਹੁਤ ਵੱਡਾ, ਪਰ ਇਸਨੇ ਇਹ ਵੀ ਦਿਖਾਇਆ ਕਿ ਪਛਾਣ ਜ਼ਮੀਨ ਜਾਂ ਮੰਦਰ ਤੋਂ ਬਿਨਾਂ ਵੀ ਰਹਿ ਸਕਦੀ ਹੈ। ਉਸ ਸਮੇਂ ਲਈ ਇਹ ਬਹੁਤ ਅ, ਨਵੀਂ ਸੋਚ ਸੀ।
ਪਰ ਫਿਰ ਵਾਪਸੀ ਵੀ ਹੋਈ ਹੈ ਨਾ, ਫਾਰਸੀਆਂ ਦੇ ਰਾਜ ਵੇਲੇ?
ਹਾਂਜੀ ਹਾਂਜੀ ਫਾਰਸੀ ਰਾਜਾ ਸਾਇਰਸ ਨੇ ਇਜਾਜ਼ਤ ਦਿੱਤੀ ਤੇ ਦੂਜਾ ਮੰਦਰ ਬਣਿਆ ਫਿਰ ਪੰਜ ਸੌ ਸੋਲਾਂ ਈਸਵੀ ਪੂਰਵ 'ਚ।
ਅੱਛਾ।
ਤੇ ਇਸੇ ਦੌਰ 'ਚ ਲਗਭਗ ਪੰਜਵੀਂ ਸਦੀ ਈਪੂ ਵਿੱਚ ਤੋਰਾ ਨੂੰ ਵੀ, ਮਤਲਬ ਬਾਈਬਲ ਦੀਆਂ ਪਹਿਲੀਆਂ ਪੰਜ ਕਿਤਾਬਾਂ ਨੂੰ ਅੰਤਿਮ ਰੂਪ ਦਿੱਤਾ ਗਿਆ।
ਤਾਂ ਲਿਖਤਾਂ ਦਾ ਮਹੱਤਵ ਵੱਧ ਗਿਆ।
ਬਿਲਕੁਲ, ਉਹ ਧਰਮ ਦਾ ਕੇਂਦਰ ਬਣ ਗਈਆਂ।
ਅੱਗੇ ਵਧਦੇ ਹਾਂ, ਯੂਨਾਨੀ ਪ੍ਰਭਾਵ, ਸਿਕੰਦਰ।
ਹਾਂ, ਸਿਕੰਦਰ ਨਾਲ ਹੈਲੇਨਿਸਟਿਕ ਯਾਨੀ ਯੂਨਾਨੀ ਸੱਭਿਆਚਾਰ ਆਇਆ।
ਇਸ ਦੇ ਖਿਲਾਫ ਮੈਕਾਬੀਅਨ ਬਗਾਵਤ ਹੋਈ।
ਜਿਸ ਕਰਕੇ ਥੋੜੇ ਸਮੇਂ ਲਈ ਆਪਣਾ ਰਾਜ ਵੀ ਰਿਹਾ ਉਹਨਾਂ ਦਾ, ਹੈਸਮੋਨੀਅਨ।
ਹਾਂ, ਹੈਸਮੋਨੀਅਨ ਰਾਜ। ਪਰ ਫਿਰ ਤਰੇਹਠ ਈਪੀ ਵਿੱਚ ਰੋਮਨ ਆ ਗਏ।
ਤੇ ਸਭ ਤੋਂ ਵੱਡਾ ਮੋੜ ਸ਼ਾਇਦ ਸੱਤਰ ਈਸਵੀ ਵਿੱਚ ਆਇਆ।
ਬਿਲਕੁਲ, ਜਦੋਂ ਰੋਮਨਾਂ ਨੇ ਦੂਜਾ ਮੰਦਿਰ ਵੀ ਤਬਾਹ ਕਰ ਦਿੱਤਾ। ਇਹ ਬਹੁਤ ਬਹੁਤ ਵੱਡੀ ਘਟਨਾ ਸੀ।
ਇਸ ਤੋਂ ਬਾਅਦ ਇੱਕ ਹੋਰ ਬਗਾਵਤ ਹੋਈ ਸੀ।
ਹਾਂ, ਬਾਰ ਕੋਕਬਾ ਬਗਾਵਤ, ਇੱਕ ਸੌ ਬੱਤੀ ਤੋਂ ਇੱਕ ਸੌ ਛੱਤੀ ਈਸਵੀ, ਪਰ ਉਹਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ।
ਤੇ ਇਲਾਕੇ ਦਾ ਨਾਂ ਵੀ ਬਦਲ ਦਿੱਤਾ।
ਹਾਂ, ਰੋਮਨਾਂ ਨੇ ਯਹੂਦੀਆ ਦਾ ਨਾਂ ਬਦਲ ਕੇ ਸੀਰੀਆ ਫਿਲਿਸਟੀਨਾ ਰੱਖ ਦਿੱਤਾ।
ਹੁਣ ਜਦੋਂ ਮੰਦਿਰ ਨਹੀਂ ਰਿਹਾ ਤਾਂ ਧਰਮ ਦਾ ਰੂਪ ਵੀ ਬਦਲਿਆ ਹੋਵੇਗਾ।
ਲਾਜ਼ਮੀ ਤੌਰ ਤੇ। ਇੱਥੋਂ ਹੀ ਰਬੀਨੀ ਯਹੂਦੀ ਧਰਮ ਦਾ ਉਭਾਰ ਹੁੰਦਾ ਹੈ।
ਅੱਛਾ।
ਹੁਣ ਜ਼ੋਰ ਮੰਦਿਰ ਦੀ ਬਲੀ ਤੇ ਨਹੀਂ, ਸਗੋਂ ਪ੍ਰਾਰਥਨਾ, ਕਾਨੂੰਨ ਦੀ ਪੜ੍ਹਾਈ ਤੇ ਉਹਦੀ ਪਾਲਣਾ ਤੇ ਆ ਗਿਆ।
ਤੇ ਮਿਸ਼ਨਾ, ਤਲਮੂਦ ਵਰਗੀਆਂ ਕਿਤਾਬਾਂ।
ਹਾਂ, ਇਹ ਰਬੀਨੀ ਕਾਨੂੰਨ ਤੇ ਪਰੰਪਰਾ ਦੇ ਵੱਡੇ ਸੰਗ੍ਰਹਿ ਇਸੇ ਦੌਰ 'ਚ ਤਿਆਰ ਹੋਏ ਤੇ ਨਾਲੋਂ ਨਾਲ ਡਾਇਸਪੋਰਾ ਭਾਈਚਾਰੇ ਵੱਧਦੇ ਗਏ, ਅਸ਼ਕੇਨਾਜ਼ੀ, ਸਿਫਾਰਦੀ, ਮਿਜ਼ਰਾਈ।
ਯੂਰਪ, ਸਪੇਨ, ਮੱਧ ਪੂਰਬ।
ਹਾਂਜੀ, ਤੇ ਇਸੇ ਸਮੇਂ 'ਚ ਜਿਵੇਂ ਅਲੈਗਜ਼ੈਂਡਰੀਆ ਵਰਗੇ ਸ਼ਹਿਰਾਂ 'ਚ ਸਾਨੂੰ ਸ਼ੁਰੂਆਤੀ ਯਹੂਦੀ ਵਿਰੋਧੀ ਭਾਵਨਾਵਾਂ ਦੇ ਸਬੂਤ ਵੀ ਮਿਲਦੇ ਨੇ।
ਹੁਣ ਆਉਂਦੇ ਹਾਂ ਮੱਧਕਾਲੀਨ ਦੌਰ ਤੇ। ਇੱਥੇ ਤਸਵੀਰ ਥੋੜੀ ਵੱਖਰੀ ਹੈ ਇਸਲਾਮੀ ਤੇ ਈਸਾਈ ਦੁਨੀਆ ਵਿੱਚ।
ਬਹੁਤ ਵੱਖਰੀ। ਸਪੇਨ 'ਚ ਜਦੋਂ ਮੁਸਲਮਾਨਾਂ ਦਾ ਰਾਜ ਸੀ, ਖਾਸ ਕਰਕੇ ਸ਼ੁਰੂ 'ਚ, ਉੱਥੇ ਯਹੂਦੀ ਸੱਭਿਆਚਾਰ ਦਾ ਇੱਕ ਕਿਸਮ ਦਾ ਸੁਨਹਿਰੀ ਯੁੱਗ ਆਇਆ।
ਉਹ ਥਿੰਮੀ ਵਾਲੀ ਗੱਲ।
ਹਾਂ, ਉਹਨਾਂ ਨੂੰ ਥਿੰਮੀ ਦਾ ਦਰਜਾ ਸੀ, ਮਤਲਬ ਸੁਰੱਖਿਅਤ ਗੈਰ ਮੁਸਲਿਮ, ਕੁਝ ਹੱਦ ਤੱਕ ਖੁਦ ਮੁਖਤਿਆਰੀ ਵੀ ਸੀ।
ਪਰ ਈਸਾਈ ਯੂਰਪ ਵਿੱਚ?
ਉੱਥੇ ਹਾਲਾਤ ਬਹੁਤ ਵੱਖਰੇ ਸਨ। ਧਰਮ ਯੁੱਧਾਂ, ਕਰੂਸੇਡਸ ਵੇਲੇ ਕਤਲੇਆਮ ਹੋਏ।
ਹਾਂ, ਸੁਣਿਆ ਹੈ।
ਜਬਰੀ ਧਰਮ ਬਦਲਵਾਇਆ ਗਿਆ, ਘੈਟੋ ਬਣਾਏ ਗਏ, ਮਤਲਬ ਵੱਖਰੇ ਇਲਾਕਿਆਂ 'ਚ ਰਹਿਣ ਲਈ ਮਜਬੂਰ ਕੀਤਾ ਗਿਆ।
ਤੇ ਦੇਸ਼ ਨਿਕਾਲੇ ਵੀ?
ਬਹੁਤ ਹੋਏ, ਇੰਗਲੈਂਡ ਤੋਂ, ਫਰਾਂਸ ਤੋਂ ਤੇ ਸਭ ਤੋਂ ਮਸ਼ਹੂਰ ਚੌਦਾਂ ਸੌ ਬਾਨਵੇਂ 'ਚ ਸਪੇਨ ਤੋਂ ਅਲਹੰਬਰਾ ਫਰਮਾਨ ਰਾਹੀਂ।
ਤਾਂ ਲੋਕ ਕਿੱਧਰ ਗਏ ਫਿਰ?
ਬਹੁਤ ਸਾਰੇ ਪੂਰਬੀ ਯੂਰਪ ਵੱਲ, ਖਾਸ ਕਰਕੇ ਪੋਲੈਂਡ ਤੇ ਆਟੋਮਨ ਸਾਮਰਾਜ ਵੱਲ।
ਠੀਕ ਹੈ, ਹੁਣ ਆਧੁਨਿਕ ਯੁੱਗ, ਗਿਆਨ ਦਾ ਯੁੱਗ, ਹਸਕਾਲਾ, ਪਰ ਨਾਲ ਹੀ ਨਵੇਂ ਖਤਰੇ।
ਹਾਂ, ਹਸਕਾਲਾ ਯਾਨੀ ਯਹੂਦੀ ਗਿਆਨ ਲਹਿਰ ਨੇ ਆਧੁਨਿਕ ਸਮਾਜ ਨਾਲ ਜੁੜਨ ਦੀ ਕੋਸ਼ਿਸ਼ ਕੀਤੀ, ਪਰ ਨਾਲ ਹੀ ਪਰੰਪਰਾਵਾਦੀ ਲਹਿਰਾਂ ਜਿਵੇਂ ਹੈਸੀਦਿਕ ਯਹੂਦੀ ਧਰਮ ਵੀ ਜ਼ੋਰ ਫੜ ਗਈਆਂ।
ਤੇ ਕੁਝ ਬਰਾਬਰੀ ਦੇ ਹੱਕ ਵੀ ਮਿਲੇ ਨੈਪੋਲੀਅਨ ਵੇਲੇ।
ਹਾਂ, ਮੁਕਤੀ ਮਿਲੀ ਕਈ ਥਾਵਾਂ ਤੇ, ਪਰ ਇਸੇ ਦੌਰ 'ਚ ਆਧੁਨਿਕ ਯਹੂਦੀ ਵਿਰੋਧਵਾਦ, ਮਤਲਬ ਐਂਟੀ ਸੈਮਿਟਿਜ਼ਮ, ਉਹ ਵੀ ਪੈਦਾ ਹੋਇਆ, ਜਿਹੜਾ ਨਸਲ ਤੇ ਆਧਾਰਿਤ ਸੀ।
ਤੇ ਰੂਸ ਦੇ ਪੋਗਰੋਮ।
ਹਾਂ, ਉਹਨਾਂ ਕਰਕੇ ਲੱਖਾਂ ਯਹੂਦੀਆਂ ਨੂੰ ਭੱਜਣਾ ਪਿਆ, ਖਾਸ ਕਰਕੇ ਅਮਰੀਕਾ ਵੱਲ।
ਤੇ ਇਹੀ ਉਹ ਮਾਹੌਲ ਸੀ ਜਿਸ ਵਿੱਚ ਜ਼ਾਇਨਵਾਦ ਸ਼ੁਰੂ ਹੋਇਆ।
ਬਿਲਕੁਲ, ਇੱਕ ਰਾਜਨੀਤਿਕ ਲਹਿਰ ਆਪਣਾ ਦੇਸ਼ ਬਣਾਉਣ ਲਈ।
ਥਿਓਡੋਰ ਹਰਜ਼ਲ ਇਸ ਦੇ ਮੁੱਖ ਆਗੂ ਸਨ।
ਤੇ ਫਿਰ ਵੀਹਵੀਂ ਸਦੀ, ਹੋਲੋਕਾਸਟ।
ਸ਼ੋਆ, ਹਾਂ। ਨਾਜ਼ੀ ਜਰਮਨੀ ਨੇ ਯੋਜਨਾਬੱਧ ਤਰੀਕੇ ਨਾਲ ਲਗਭਗ ਸੱਠ ਲੱਖ ਯਹੂਦੀ ਮਾਰ ਦਿੱਤੇ।
ਇੱਕ ਭਿਆਨਕ ਦੁਖਾਂਤ।
ਇਸ ਦਾ ਅਸਰ ਬਹੁਤ ਡੂੰਘਾ ਸੀ, ਯਹੂਦੀ ਪਛਾਣ ਤੇ ਵੀ ਤੇ ਪੂਰੀ ਦੁਨੀਆ ਤੇ ਵੀ।
ਤੇ ਇਸ ਤੋਂ ਬਾਅਦ ਹੀ ਇਜ਼ਰਾਈਲ ਬਣਿਆ ਉੱਨੀ ਸੌ ਅਠਤਾਲੀ ਵਿੱਚ।
ਹਾਂਜੀ, ਜ਼ਾਇਨਿਸਟ ਟੀਚਾ ਪੂਰਾ ਹੋਇਆ, ਪਰ ਇੱਕ ਨਵਾਂ ਤੇ ਕਾਫੀ ਗੁੰਝਲਦਾਰ ਸੰਘਰਸ਼ ਸ਼ੁਰੂ ਹੋ ਗਿਆ, ਜਿਹੜਾ ਅੱਜ ਤੱਕ ਚੱਲ ਰਿਹਾ ਹੈ।
ਤੇ ਅੱਜ ਯਹੂਦੀ ਭਾਈਚਾਰੇ ਪੂਰੀ ਦੁਨੀਆ 'ਚ ਨੇ।
ਬਿਲਕੁਲ। ਇਜ਼ਰਾਈਲ, ਅਮਰੀਕਾ, ਫਰਾਂਸ, ਕੈਨੇਡਾ, ਹੋਰ ਕਈ ਦੇਸ਼ਾਂ 'ਚ। ਤੇ ਇਹਨਾਂ 'ਚ ਵੀ ਬਹੁਤ ਵੰਨ-ਸੁਵੰਨਤਾ ਹੈ। ਹਰੇਦੀ, ਮਤਲਬ ਬਹੁਤ ਕੱਟੜਪੰਥੀ ਭਾਈਚਾਰੇ, ਉਹਨਾਂ ਦਾ ਵੀ ਦੁਬਾਰਾ ਉਭਾਰ ਹੋਇਆ ਹੈ।
ਵਾਹ, ਸੱਚੀ ਇਹ ਇੱਕ ਅਦਭੁਤ ਸਫ਼ਰ ਰਿਹਾ ਹੈ। ਪੁਰਾਣੀ ਸ਼ੁਰੂਆਤ, ਗੁਲਾਮੀ, ਦੁਨੀਆ 'ਚ ਖਿੰਡਣਾ, ਜ਼ੁਲਮ ਸਹਿਣਾ, ਪਰ ਫਿਰ ਵੀ ਪਹਿਚਾਣ ਬਣਾਈ ਰੱਖਣੀ ਤੇ ਆਖਿਰ 'ਚ ਇੱਕ ਆਧੁਨਿਕ ਦੇਸ਼ ਦੀ ਸਥਾਪਨਾ। ਯਹੂਦੀ ਇਤਿਹਾਸ ਦੀ ਗੁੰਝਲਤਾ ਸਾਫ਼ ਦਿਸਦੀ ਹੈ।
ਬਿਲਕੁਲ। ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ।
ਹਾਂਜੀ।
ਜਦੋਂ ਅਸੀਂ ਇਹ ਹਜ਼ਾਰਾਂ ਸਾਲਾਂ ਦਾ ਇਤਿਹਾਸ ਦੇਖਦੇ ਹਾਂ, ਵਾਰ-ਵਾਰ ਉੱਜੜਨਾ, ਨਵੇਂ ਹਾਲਾਤਾਂ 'ਚ ਢਲਣਾ, ਦੂਜਿਆਂ 'ਚ ਰਲ-ਮਿਲ ਵੀ ਜਾਣਾ ਤੇ ਆਪਣੀ ਵੱਖਰੀ ਪਛਾਣ ਵੀ ਰੱਖਣੀ, ਇਹ ਸਾਰਾ ਕੁਝ ਸਾਨੂੰ ਅੱਜ ਦੀ ਦੁਨੀਆ ਵਿੱਚ ਸਮੂਹਿਕ ਪਛਾਣ, ਬਚਾਅ ਤੇ ਅਨੁਕੂਲਤਾ ਬਾਰੇ ਕੀ ਸਿਖਾਉਂਦਾ ਹੈ?